ਇਹ ਸੁੰਢ ਵਾਲੀ ਪੰਜੀਰੀ ਹੁੰਦੀ ਆ, ਪਿਓਰ ਸ਼ੁੱਧ ਦੇਸੀ ਘਿਓ ਦੀ ਪੰਜੀਰੀ ਹੈ ਇਹ। ਤੇ ਇਹ ਹੈਗੀ ਆ ਇਸ ਤਰ੍ਹਾਂ ਦੀ ਪੈਕਿੰਗ 140 ਰੁਪਏ 'ਚ ਤੁਹਾਨੂੰ ਇਸ ਤਰ੍ਹਾਂ ਦੀ ਪੈਕਿੰਗ ਮਿਲ ਜੂਗੀ। ਤੇ ਇਹ ਹੈਗੀ ਸੁੰਢ ਵਾਲੀ ਪੰਜੀਰੀ, ਤੇ ਦੇਖ ਸਕਦੇ ਆ ਸੁੰਢ ਵਾਲੀ ਪੰਜੀਰੀ ਆ। ਤੇ ਇਹ ਜਿਹੜੀ ਆ ਕੁੱਲੜ ਵਾ, ਕੁੱਲੜ ਜਿਹੜੀ ਹੁੰਦੀ ਆ ਤਿਲਾਂ ਵਾਲੀ ਕੁੱਲੜ, ਇਹ ਤੁਹਾਨੂੰ ਮਿਲ ਜੂਗੀ ਇਸ ਤਰ੍ਹਾਂ ਦੀ ਪੈਕਿੰਗ 'ਚ ਮਿਲ ਜੂਗੀ। ਇੱਧਰ ਮਖਾਣੇ ਤੁਹਾਨੂੰ ਪੈਕਿੰਗ 'ਚ ਮਿਲ ਜੂਗੇ ਇਸ ਤਰ੍ਹਾਂ ਦੇ। ਰਾਜਭੋਗ ਮਖਾਣਾ ਹੈ ਜਿਹੜਾ ਕਿ 250 ਰੁਪਏ ਦੀ ਪੈਕਿੰਗ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੀ ਰਾਜਭੋਗ ਮਖਾਣੇ ਦੀ, ਦੇਖ ਸਕਦੇ ਆ 250 ਰੁਪਏ 'ਚ। ਲੋ ਜੀ, ਜਿਹਨਾਂ ਨੂੰ ਗੁੜ ਲਿਜਾਣਾ ਹੋਵੇ ਤਾਂ ਗੁੜ ਵੀ ਤੁਹਾਨੂੰ ਇੱਥੋਂ ਮਿਲ ਜੂਗਾ। ਸ਼ੱਕਰਾਂ ਦੀ ਪੈਕਿੰਗ ਲੱਗੀ ਹੋਈ ਆ ਤੇ ਸ਼ੱਕਰ ਹੈਗੀ ਆ 38 ਰੁਪਏ ਤੇ ਗੁੜ ਵੀ ਤੁਹਾਨੂੰ ਮਿਲ ਜੂਗਾ ਇੱਥੇ। ਇਸ ਤਰ੍ਹਾਂ ਦੇ ਗੁੜ ਦੀ ਵੀ ਇਹਨਾਂ ਨੇ ਪੈਕਿੰਗ ਕਰਕੇ ਰੱਖਿਆ ਹੋਇਆ ਗੁੜ, ਤੇ ਦੇਖ ਸਕਦੇ ਆ। ਤੇ ਜਿਨ੍ਹਾਂ ਨੇ ਗੁੜ ਸ਼ੱਕਰ ਲਿਜਾਣਾ ਹੋਵੇ, ਚਾਹ, ਇੱਧਰ ਜਿਹੜੇ ਸੁੰਢ ਵਾਲਾ ਗੁੜ ਖਾਣ ਦੇ ਸ਼ੌਕੀਨ ਆ ਤੇ ਤੁਹਾਨੂੰ ਇੱਥੇ ਆਫਰਾਂ 'ਤੇ ਕਾਫੀ ਸਸਤਾ ਮਿਲ ਜੂਗਾ ਸੁੰਢ ਵਾਲਾ ਗੁੜ। ਤੇ ਕਾਫੀ ਦੇਖੋ ਸੋਹਣਾ ਲੱਗਦਾ ਹੈ ਤੇ ਸੁੰਢ ਵਾਲਾ ਗੁੜ ਵੀ ਤੁਹਾਨੂੰ ਇੱਥੋਂ ਮਿਲ ਜੂਗਾ ਤੇ ਜ਼ਰੂਰ ਇੱਕ ਵਾਰੀ ਆਓ। ਇੱਧਰ ਮੂੰਗਫਲੀ ਜਿਹੜੀ ਆ ਕਿੱਲੋ ਦੀ ਪੈਕਿੰਗ ਤੁਹਾਨੂੰ ਮੂੰਗਫਲੀ ਦੀ ਜਿਹੜੀ ਆ 110 ਰੁਪਏ ਦੀ ਕਿੱਲੋ ਦੀ ਪੈਕਿੰਗ ਮੂੰਗਫਲੀ ਦੀ ਮਿਲ ਜੂਗੀ। ਤੇ ਜਿਨ੍ਹਾਂ ਨੇ ਲੋਹੜੀ ਦੇਣੀ ਹੋਵੇ ਉਹਨਾਂ ਵਾਸਤੇ ਕਾਫੀ ਆਫਰ ਲੱਗੇ ਹੋਏ ਆ। ਕਿੱਲੋ ਦੀ ਪੈਕਿੰਗ ਜਿਹੜੀ ਆ ਮੂੰਗਫਲੀ ਦੀ ਤੇ 110।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਹਰਿਆਣੇ ਦੇ ਵਿੱਚ ਖੁੱਲ੍ਹ ਗਿਆ ਆ ਗੋਲਡਨ ਵੋਮੈਨ ਕਲੈਕਸ਼ਨ ਤੇ ਉੱਥੇ ਬਹੁਤ ਹੀ ਸਸਤਾ ਸਮਾਨ ਆ, ਕਰਿਆਨਾ ਆ, ਰਸੋਈ ਦਾ ਸਮਾਨ ਆ ਤੇ ਦਾਲਾਂ ਬਹੁਤ ਸਸਤੀਆਂ ਆ ਤੇ ਬਾਹਰ ਨਾਲੋਂ ਕਾਫੀ ਸਸਤੀਆਂ ਦਾਲਾਂ ਆ ਤੇ ਲੋਹੜੀ 'ਤੇ ਕਾਫੀ ਸਸਤਾ ਸਮਾਨ ਆ। ਇਹ ਆਉਣਾ ਕਿੱਥੇ ਆ? ਪੈਟਰੋਲ ਪੰਪ ਜਿਹੜਾ ਆ ਹਰਿਆਣੇ ਭੁੰਗੇ ਦਾ ਪੈਟਰੋਲ ਪੰਪ ਹਰਿਆਣੇ ਦਾ, ਉਹਦੇ ਸਾਹਮਣੇ ਮਾਰਕੀਟ, ਨਿਊ ਮਾਰਕੀਟ ਜਿਹੜੀਆਂ ਦੁਕਾਨਾਂ ਪਈਆਂ ਉੱਥੇ ਹੈਗਾ ਆ, ਖੁੱਲ੍ਹਿਆ ਆ ਗੋਲਡਨ ਵੋਮੈਨ ਕਲੈਕਸ਼ਨ। ਤੇ ਇਹ ਦੇਖੋ ਦੂਜਾ ਭਾਗ, ਪਹਿਲੇ ਭਾਗ 'ਚ ਤੁਸੀਂ ਦੇਖਿਆ, ਦੂਜੇ ਭਾਗ 'ਚ ਦੇਖੋ ਲੋਹੜੀ 'ਤੇ ਕਾਫੀ ਸਸਤਾ ਸਮਾਨ ਮਿਲਦਾ ਪਿਆ ਉੱਥੇ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਫੁੱਲ ਵਾਚ ਕਰ ਲਿਆ ਕਰੋ, ਵਧੀਆ ਲੱਗਦੀ। ਚਲੋ ਜੀ, ਇਹ ਦੂਜਾ ਭਾਗ ਦੇਖੋ ਤੇ।
ਹਾਂਜੀ ਜੀ, ਇਹ ਜਿਹੜੀ ਲੋਕੇਸ਼ਨ ਆ golden woman collection grocery store ਦੀ, ਇਹ ਪੈਟਰੋਲ ਪੰਪ ਦੇ ਸਾਹਮਣੇ ਜਿਹੜੀ ਮਾਰਕੀਟ ਬਣੀ ਆ ਨਵੀਂ, ਉੱਥੇ ਹੈਗੀ ਆ। ਇਹ ਗਰੋਸਰੀ ਸਟੋਰ ਵਾ, ਇਹੋ golden woman collection grocery store ਵਾ। ਦੇਖ ਸਕਦੇ ਆ ਪੈਟਰੋਲ ਪੰਪ ਦੇ ਸਾਹਮਣੇ ਹਰਿਆਣੇ ਦੇ ਵਿੱਚ ਖੁੱਲ੍ਹ ਗਿਆ ਨਵਾਂ ਗਰੋਸਰੀ ਸਟੋਰ। ਤੇ ਇਹ ਹੈਗਾ ਹੈ ਪੈਟਰੋਲ ਪੰਪ ਹਰਿਆਣੇ ਦਾ ਜਿਹੜਾ, ਉਹਦੇ ਸਾਹਮਣੇ ਆ ਗਰੋਸਰੀ ਸਟੋਰ। ਲੋ ਜੀ, ਇਸ ਤਰ੍ਹਾਂ ਦੇ ਜੀਰਾ ਜਿਹੜੇ ਬਿਸਕੁਟ ਵਾ ਤੁਹਾਨੂੰ 10-10 ਦੀ ਪੈਕਿੰਗ 'ਚ ਬਿਸਕੁਟਾਂ ਦੀ ਪੈਕਿੰਗ ਲਿਜਾਣੀ ਹੋਵੇ ਤੇ ਇਹ 40 ਰੁਪਏ 'ਚ ਲੱਗੀ ਹੋਈ ਆ। ਤੇ ਇਹਦੇ ਵਿੱਚ 10 ਪੀਸ ਬਿਸਕੁਟਾਂ ਦੇ, 10 ਬਿਸਕੁਟਾਂ ਦੇ ਪੀਸ ਮਿਲ ਜੂਗੇ। ਇਹ ਹੈਗੀ 40-40 ਰੁਪਏ 'ਚ ਪੈਕਿੰਗ ਲੱਗੀ ਹੋਈ ਆ ਤੇ ਦੇਖ ਸਕਦੇ ਹਾਂ 10-10 ਵਾਲੀ ਜਿਹੜੀ ਆ 40-40 ਰੁਪਏ ਦੀ ਹੈ, ਜਿਹੜੀ 12-12 ਵਾਲੀ ਆ ਉਹ ਤੁਹਾਨੂੰ 50-50 'ਚ ਬਿਸਕੁਟਾਂ ਦੀ ਪੈਕਿੰਗ ਮਿਲ ਜੂਗੀ। ਤੇ ਦੇਖ ਸਕਦੇ ਆ, ਲਓ ਜੀ। ਤੇ ਇਹ ਜਿਹੜੀ ਆ 12-12 ਪੀਸ ਇਹਦੇ ਵਿੱਚ ਮਿਲੂਗੇ। ਇਹ ਹੈਗੇ ਆ 50 ਰੁਪਏ ਰੇਟ, ਦੇਖ ਸਕਦੇ ਆ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਆ 12 ਪੀਸ ਦੀ ਪੈਕਿੰਗ ਆ, ਇਹ ਤੁਹਾਨੂੰ 50 ਰੁਪਏ 'ਚ ਮਿਲਣੀ ਆ। ਤੇ ਜੇ ਤੁਸੀਂ 10 ਪੀਸ ਵਾਲੀ ਪੈਕਿੰਗ ਲਿਜਾਣੀ ਆ ਤੇ ਇਹ ਤੁਹਾਨੂੰ 10-10 ਦੀ 10 ਪੀਸ ਵਾਲੀ ਪੈਕਿੰਗ ਹੈ, ਤੁਹਾਨੂੰ 40 ਰੁਪਏ 'ਚ ਮਿਲ ਜੂਗੀ। ਤੇ ਬਿਸਕੁਟ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲ ਜੂਗੇ, ਦੇਖ ਸਕਦੇ। 10-10 ਪੈਕ, 10-10 ਬਿਸਕੁਟਾਂ ਦੀ ਪੈਕਿੰਗ ਹੈ, 40 ਰੁਪਏ 'ਚ ਮਿਲਣੀ ਹੈ। ਜਿਹੜੀ 12-12 ਪੀਸਾਂ ਦੀ ਬਿਸਕੁਟਾਂ ਦੀ ਪੈਕਿੰਗ ਆ, ਉਹ ਤੁਹਾਨੂੰ 50-50 ਰੁਪਏ 'ਚ ਮਿਲ ਜੂਗੀ। ਇਸ ਤਰ੍ਹਾਂ ਲੱਗੇ ਹੋਏ ਆ ਬਿਸਕੁਟ, ਤੁਸੀਂ ਦੇਖ ਸਕਦੇ ਆ। ਤੇ 50-50 'ਚ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਬਿਸਕੁਟ ਮਿਲ ਜੂਗਾ ਜੀ। ਤੇ ਲਓ ਜੀ, ਇਹ ਸਾਰੀ ਪੈਕਿੰਗ 12 ਬਿਸਕੁਟਾਂ ਦੇ ਜਿਹੜੇ ਪੈਕਟ ਮਿਲ ਜੂਗੇ ਤੁਹਾਨੂੰ, ਇਹ 50 ਰੁਪਏ 'ਚ। ਜਿਹੜੇ 10 ਪੀਸ ਬਿਸਕੁਟਾਂ ਦੀ ਪੈਕਿੰਗ ਆ, ਇਹ ਤੁਹਾਨੂੰ 40 ਰੁਪਏ 'ਚ ਮਿਲ ਜੂਗੇ। ਬਿਸਕੁਟ ਤੁਹਾਨੂੰ ਨਮਕੀਨ ਵੀ ਮਿਲ ਜੂਗੇ ਇਸ ਤਰ੍ਹਾਂ ਦੀ ਪੈਕਿੰਗ 'ਚ ਤੇ ਮਿੱਠੇ ਵੀ ਮਿਲ ਜੂਗੇ। ਤੇ ਜਿਹੜੇ ਮਿੱਠੇ ਖਾਣ ਦੇ ਸ਼ੌਕੀਨ ਆ, ਉਹਨਾਂ ਨੂੰ ਮਿੱਠੇ ਮਿਲ ਜੂਗੇ, ਜਿਹੜੇ ਨਮਕੀਨ ਖਾਣ ਦੇ ਸ਼ੌਕੀਨ ਆ, ਉਹ ਨਮਕੀਨ ਵੀ ਮਿਲ ਜੂਗੇ ਜੀ। ਇੱਧਰ ਚੋਕੋ ਪਾਈ ਜੇ ਤੁਸੀਂ ਲਿਜਾਣੀ ਹੈ ਤੇ 9-9 ਰੁਪਏ ਦੀ ਇਸ ਤਰ੍ਹਾਂ ਦੀ ਚੋਕੋ ਪਾਈ 'ਚ ਮਿਲ ਜੂਗੇ। ਤੇ ਇੱਧਰ ਕਿੰਡਰ ਜਵਾਈ ਵੀ ਤੁਹਾਨੂੰ ਮਿਲ ਜੂਗਾ ਤੇ ਕਿੰਡਰ ਜਵਾਈ ਦੀ ਪੈਕਿੰਗ ਹੈ ਤੇ ਚੋਕੋ ਪਾਈ ਦੀ ਪੈਕਿੰਗ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੀ ਜੀ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? ਹਰਿਆਣੇ ਦੇ ਵਿੱਚ ਗੋਲਡਨ ਵੋਮੈਨ ਕਲੈਕਸ਼ਨ 'ਚ। ਕਾਫੀ ਕਰਿਆਨਾ ਸਟੋਰ ਕਾਫੀ ਸਸਤਾ ਲੱਗਾ ਹੋਇਆ। ਨਵੇਂ ਸਾਲ ਤੇ ਕਾਫੀ ਇਹਨਾਂ ਨੇ ਆਫਰ ਲਾਏ ਹੋਏ ਆ ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਲਓ ਜੀ, ਇੱਧਰ ਤੁਹਾਨੂੰ ਜੀ ਠੰਡੇ ਦੀਆਂ ਬੋਤਲਾਂ ਮਿਲ ਜੂਗੀਆਂ, ਰੇਟ ਲਿਖੇ ਹੋਏ ਆ ਇਹਨਾਂ ਨੇ। ਨਵੇਂ ਸਾਲ ਤੇ ਕਾਫੀ ਸਰਦੀਆਂ ਕਰਕੇ ਕਾਫੀ ਆਫਰ ਲਾਏ ਹੋਏ ਆ ਤੇ 70-70 ਰੁਪਏ ਦੀ ਪੈਕਿੰਗ ਲੱਗੀ ਹੋਈ ਆ, ਦੇਖ ਸਕਦੇ ਆ, ਤੇ ਤੁਹਾਨੂੰ ਮਿਲ ਜੂਗੇ। ਤੇ ਤੁਹਾਨੂੰ ਹਿਮਾਲਿਆ ਦੇ ਪ੍ਰੋਡਕਟ ਵੀ ਮਿਲ ਜੂਗੇ। ਤੇ ਬੇਬੀ ਹਿਮਾਲਿਆ ਦੇ ਪ੍ਰੋਡਕਟਾਂ 'ਚ ਹੁੰਦਾ ਬੇਬੀ ਸ਼ੈਂਪੂ ਮਿਲ ਜੂਗਾ ਤੁਹਾਨੂੰ, ਬੇਬੀ ਲੋਸ਼ਨ ਮਿਲ ਜੂਗਾ, ਬੇਬੀ ਤੇਲ ਮਿਲ ਜੂਗੇ ਤੇ ਹੇਅਰ ਆਇਲ ਵੀ ਮਿਲ ਜੂਗਾ ਤੁਹਾਨੂੰ। ਇਸ ਤਰ੍ਹਾਂ ਦੇ ਬੱਚਿਆਂ ਦੇ ਹਿਮਾਲਿਆ ਦੇ ਪ੍ਰੋਡਕਟ ਲੱਗੇ ਹੋਏ ਆ। ਤੇ ਜੇ ਵੱਡੀ ਤੇਲ ਦੀ ਸ਼ੀਸ਼ੀ ਲਿਜਾਣੀ 240 ਰੁਪਏ ਤੇ ਛੋਟੀ ਵੀ ਪੈਕਿੰਗ ਮਿਲ ਜੂਗੀ। ਸ਼ੈਂਪੂ, ਲੋਸ਼ਨ ਵਗੈਰਾ ਤੁਹਾਨੂੰ ਮਿਲ ਜੂਗੇ। ਤੇ ਇੱਧਰ ਡਾਈਪਰ ਰੈਸ਼ਸ ਕਰੀਮ ਵੀ ਮਿਲ ਜੂਗੀ 72 ਰੁਪਏ 'ਚ। ਤੇ ਛੋਟੀ ਤੇਲ ਦੀ ਸ਼ੀਸ਼ੀ 56 ਰੁਪਏ ਦੀ ਹੈ, ਵੱਡੀ ਹੈਗੀ 240 ਰੁਪਏ। ਤੇ ਇੱਧਰ ਬੇਬੀ ਸੋਪ ਵੀ ਹਿਮਾਲਿਆ ਕੰਪਨੀ ਦੇ ਮਿਲ ਜੂਗੇ ਤੇ ਕਾਫੀ ਆਫਰਾਂ ਤੇ ਲੱਗੇ ਹੋਏ ਆ। ਤੇ ਹਿਮਾਲਿਆ ਦੇ ਸੋਪ ਦੇ, ਹਿਮਾਲਿਆ ਦੇ ਪ੍ਰੋਡਕਟ ਤੁਹਾਨੂੰ ਮਿਲ ਜੂਗੇ। ਬੇਬੀ ਸ਼ੈਂਪੂ ਮਿਲ ਜੂਗਾ, ਬੇਬੀ ਲੋਸ਼ਨ ਮਿਲ ਜੂਗਾ ਤੇ ਬੇਬੀ ਸ਼ੀਸ਼ੂ ਤੇਲ ਵੀ ਛੋਟੀ ਪੈਕਿੰਗ ਮਿਲ ਜੂਗੀ, ਵੱਡੀ ਪੈਕਿੰਗ ਵੀ ਮਿਲ ਜੂਗੀ ਇਸ ਤਰ੍ਹਾਂ ਦੀ। ਤੇ ਡਾਈਪਰ ਰੈਸ਼ਸ ਕਰੀਮ ਵੀ ਮਿਲ ਜੂਗੀ ਤੇ ਸੋਪ ਵੀ ਤੁਹਾਨੂੰ ਮਿਲ ਜੂਗਾ। ਤੇ ਇਹ ਬੱਚਿਆਂ ਦਾ ਪ੍ਰੋਡਕਟ ਦਿਖਾ ਰਹੇ ਆ। ਡਾਈਪਰ ਵਗੈਰਾ ਵੀ ਤੁਹਾਨੂੰ ਮਿਲ ਜੂਗੇ ਤੇ ਬੱਚਿਆਂ ਦੇ ਐਲ ਸਾਈਜ਼ 'ਚ ਡਾਈਪਰ ਤੇ 30 ਪੀਸ ਦੇ ਡਾਈਪਰ ਵੀ ਮਿਲ ਜੂਗੇ, ਦੇਖ ਸਕਦੇ ਆ। ਤੇ ਡਾਈਪਰ ਜਿਹਨਾਂ ਨੇ ਡਾਈਪਰ ਬੱਚਿਆਂ ਦੇ ਡਾਈਪਰ ਲਿਜਾਣੇ ਹੋਣ ਤੇ L size, XL, M, ਸਾਰੇ ਸਾਈਜ਼ ਤੁਹਾਨੂੰ ਇੱਥੇ ਡਾਈਪਰ ਵੀ ਬੱਚਿਆਂ ਦੇ ਮਿਲ ਜੂਗੇ, ਦੇਖ ਸਕਦੇ ਆ। ਲਓ ਜੀ, ਡਾਈਪਰ ਵੀ ਤੁਸੀਂ ਦੇਖ ਸਕਦੇ ਆ, ਇੱਥੇ ਡਾਈਪਰ ਵੀ ਬੱਚਿਆਂ ਦੇ ਡਾਈਪਰ ਵੀ ਮਿਲ ਜੂਗੇ। ਤੇ ਲਿਖੇ ਹੋਏ ਆ ਇੱਥੇ, ਰੇਟ ਵੀ ਲਿਖਿਆ ਹੋਇਆ 339 ਰੁਪਏ 'ਚ 30 ਪੀਸ। ਇਸ ਤਰ੍ਹਾਂ ਦੀ ਸਾਈਜ਼ ਵੀ ਵੱਖ-ਵੱਖ ਸਾਈਜ਼ ਤੁਹਾਨੂੰ ਮਿਲ ਜੂਗਾ ਡਾਈਪਰਾਂ ਦਾ ਜੀ। ਤੇ ਇੱਧਰ ਵੀ ਡਾਈਪਰਾਂ ਰੇਟ ਉੱਤੇ ਲਿਖੇ ਹੋਏ ਆ, ਦੇਖ ਸਕਦੇ ਆ ਸਾਹਮਣੇ 32 ਪੀਸ, ਐਮ ਸਾਈਜ਼ 'ਚ 32 ਪੀਸ ਜਿਹੜਾ ਆ 200 ਰੁਪਏ ਦਾ ਮਿਲਣਾ ਆ। ਤੇ ਇਹ ਉੱਪਰ ਵੀ ਡਾਈਪਰ ਲੱਗੇ ਹੋਏ ਆ, 2-200 ਰੁਪਏ ਲੱਗੇ ਹੋਏ ਰੇਟ। ਤੇ ਤੁਸੀਂ ਐਮ ਸਾਈਜ਼ ਜਿਹੜਾ ਇਹ 200 ਰੁਪਏ ਆ। ਤੇ ਡਾਈਪਰ ਹੈਗੇ ਆ ਇਹਦੇ ਵਿੱਚ 32 ਵੀ ਹੈਗੇ ਆ, 40 ਵੀ ਹੈਗੇ, ਵੱਖ ਵੱਖ ਤਰ੍ਹਾਂ ਦੇ ਆ। ਐਸ ਸਾਈਜ਼ ਵੀ ਮਿਲ ਜੂਗਾ, ਐਮ ਸਾਈਜ਼ ਵੀ ਮਿਲ ਜੂਗਾ। ਡਾਈਪਰ ਤੁਹਾਨੂੰ ਬੱਚਿਆਂ ਦੇ ਮਿਲ ਜੂਗੇ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? ਹਰਿਆਣੇ ਦੇ ਵਿੱਚ ਵੋਮੈਨ ਕਲੈਕਸ਼ਨ, goldan woman collection 'ਚ ਆਉਣਾ ਆ। ਪੈਟਰੋਲ ਪੰਪ ਦੇ ਸਾਹਮਣੇ ਹੈਗੀ ਇਹਨਾਂ ਦੀ ਸ਼ੋਪ। ਇੱਧਰ ਜਿਹੜੇ ਸੁੰਡ ਵਾਲਾ ਗੁੜ ਖਾਣ ਦੇ ਸ਼ੌਕੀਨ ਆ ਤੇ ਤੁਹਾਨੂੰ ਇੱਥੇ ਆਫਰਾਂ 'ਤੇ ਕਾਫੀ ਸਸਤਾ ਮਿਲ ਜੂਗਾ ਸੁੰਡ ਵਾਲਾ ਗੁੜ। ਤੇ ਕਾਫੀ ਦੇਖੋ ਸੋਹਣਾ ਲੱਗਦਾ ਹੈ ਤੇ ਸੁੰਡ ਵਾਲਾ ਗੁੜ ਵੀ ਤੁਹਾਨੂੰ ਇੱਥੋਂ ਮਿਲ ਜੂਗਾ। ਤੇ ਜ਼ਰੂਰ ਇੱਕ ਵਾਰੀ ਆਓ। ਇੱਧਰ ਮੂੰਗਫਲੀ ਜਿਹੜੀ ਆ ਕਿੱਲੋ ਦੀ ਪੈਕਿੰਗ ਤੁਹਾਨੂੰ ਮੂੰਗਫਲੀ ਦੀ ਜਿਹੜੀ ਆ 110 ਰੁਪਏ ਦੀ ਕਿੱਲੋ ਦੀ ਪੈਕਿੰਗ ਮੂੰਗਫਲੀ ਦੀ ਮਿਲ ਜੂਗੀ। ਤੇ ਜਿਨ੍ਹਾਂ ਨੇ ਲੋਹੜੀ ਦੇਣੀ ਹੋਵੇ ਉਹਨਾਂ ਵਾਸਤੇ ਕਾਫੀ ਆਫਰ ਲੱਗੇ ਹੋਏ ਆ। ਕਿੱਲੋ ਦੀ ਪੈਕਿੰਗ ਜਿਹੜੀ ਆ ਮੂੰਗਫਲੀ ਦੀ ਤੇ 110 ਰੁਪਏ ਆ। ਤੇ ਜੇ ਰੇੜੀਆਂ ਦੀ ਗੱਲ ਕਰੀਏ, ਰੇੜੀਆਂ ਤੁਹਾਨੂੰ ਗੁੜ ਵਾਲੀਆਂ ਚਾਹੇ ਖੰਡ ਵਾਲੀਆਂ ਰੇੜੀਆਂ ਲੈਣੀਆਂ ਤਾਂ 22 ਰੁਪਏ ਦੀ ਪੈਕਿੰਗ 'ਚ ਤੁਹਾਨੂੰ ਮਿਲ ਜੂਗੀ। ਜਿਨ੍ਹਾਂ ਨੇ ਦੇਣੀ ਆ ਲੋਹੜੀ ਉਹਨਾਂ ਵਾਸਤੇ ਕਾਫੀ ਆਫਰ ਲੱਗੀ ਹੋਈ ਆ। ਤੇ 110 ਰੁਪਏ ਦੀ ਮੂੰਗਫਲੀ ਤੇ 22-22 ਰੁਪਏ ਦੇ ਗੁੜ ਵਾਲੀ ਚਾਹੇ ਲੈ ਲਓ, ਚਾਹੇ ਚੀਨੀ ਵਾਲੀਆਂ ਰੇੜੀਆਂ ਲੈ ਲਓ, ਤੇ ਆਫਰਾਂ 'ਤੇ ਲੱਗੇ ਹੋਏ। ਲਓ ਜੀ, ਇੱਧਰ ਤਿਲ ਵਾਲੀ ਗੱਚਕ ਲੈਣੀ ਹੈ ਤਾਂ ਤੁਹਾਨੂੰ ਇਸ ਤਰ੍ਹਾਂ ਦੀ ਪੈਕਿੰਗ 'ਚ 65 ਰੁਪਏ ਮਿਲ ਜੂਗੀ। ਤੇ ਜੇ ਤੁਸੀਂ ਗੱਚਕ ਲੈਣੀ ਆ ਤਾਂ 45 ਰੁਪਏ ਇਸ ਤਰ੍ਹਾਂ ਦੀ ਪੈਕਿੰਗ ਗੱਚਕ ਦੀ ਤੁਹਾਨੂੰ ਮਿਲ ਜੂਗੀ ਤੇ ਗੱਚਕ ਵੀ ਲਿਜਾ ਸਕਦੇ ਆ। ਇਹ ਦਿਖਾ ਰਹੇ ਆ ਉੱਪਰ ਜਿਨ੍ਹਾਂ ਨੇ ਲੋਹੜੀ ਦੇਣੀ ਹੋਵੇ ਕੁੜੀਆਂ ਨੂੰ ਤੇ ਆਪਣੀਆਂ ਭੈਣਾਂ ਨੂੰ ਲੋਹੜੀ ਦੇਣੀ ਹੋਵੇ, ਉਹਨਾਂ ਵਾਸਤੇ ਕਾਫੀ ਆਫਰ ਲੱਗੇ ਹੋਏ ਆ। ਤੇ ਇਸ ਤਰ੍ਹਾਂ ਗੱਚਕ ਦੀ 45 ਰੁਪਏ ਦੀ ਆਫਰ ਲੱਗੀ ਹੋਈ ਆ ਤੇ ਇਹ ਗੱਚਕ ਜਿਹੜੀ ਆ ਇਹ ਵੀ ਤੁਹਾਨੂੰ ਮਿਲ ਜੂਗੀ। ਤੇ ਇਹਦੇ ਵਿੱਚ 3 ਪੈਕਿੰਗ ਆ ਤੇ ਇਹਦੇ ਵਿੱਚ ਹੈਗੀਆਂ 7 ਪੈਕਿੰਗ ਆ। ਤੇ ਇਸ ਤਰ੍ਹਾਂ ਬਿਸਕੁਟ ਜਿਹਨਾਂ ਲਿਜਾਣੇ ਹੋਵੇ ਤੇ 100-100 ਰੁਪਏ ਦੇ ਵੱਡੇ ਬਿਸਕੁਟਾਂ ਦੇ ਪੈਕਟ ਤੁਹਾਨੂੰ ਮਿਲ ਜੂਗੇ 100-100 ਰੁਪਏ ਦੇ। ਇਹ ਦਿਖਾ ਰਹੇ ਆ ਲੋਹੜੀ ਆਫਰ। ਤੇ ਜਿਨ੍ਹਾਂ ਨੇ ਛੋਟੀ ਪੈਕਿੰਗ 'ਚ ਲਿਜਾਣੇ ਹੋਣ ਤੇ 38-38 ਰੁਪਏ 'ਚ ਛੋਟੀ ਪੈਕਿੰਗ 'ਚ ਲੋਹੜੀ ਆਫਰ ਲੱਗੇ ਹੋਏ ਆ। ਤੇ ਇਸ ਤਰ੍ਹਾਂ ਦੇ ਬਿਸਕੁਟ ਲਿਜਾਣੇ ਹੋਵੇ ਲੋਹੜੀ ਦੇਣ ਵਾਸਤੇ ਤੇ ਤੁਹਾਨੂੰ ਵੱਡੀ ਪੈਕਿੰਗ ਵੀ 100-100 ਰੁਪਏ 'ਚ ਇਸ ਤਰ੍ਹਾਂ ਲੋਹੜੀ ਆਫਰਾਂ ਦੀ ਮਿਲ ਜੂਗੀ। ਲੋ ਜੀ, ਜਿਨ੍ਹਾਂ ਨੇ ਗੁੜ ਲਿਜਾਣਾ ਹੋਵੇ ਤਾਂ ਗੁੜ ਵੀ ਤੁਹਾਨੂੰ ਇੱਥੋਂ ਮਿਲ ਜੂਗਾ। ਸ਼ੱਕਰਾਂ ਦੀ ਪੈਕਿੰਗ ਲੱਗੀ ਹੋਈ ਆ ਤੇ ਸ਼ੱਕਰ ਹੈਗੀ ਆ 38 ਰੁਪਏ ਤੇ ਗੁੜ ਵੀ ਤੁਹਾਨੂੰ ਮਿਲ ਜੂਗਾ ਇੱਥੇ। ਇਸ ਤਰ੍ਹਾਂ ਦੇ ਗੁੜ ਦੀ ਵੀ ਇਹਨਾਂ ਨੇ ਪੈਕਿੰਗ ਕਰਕੇ ਰੱਖਿਆ ਹੋਇਆ ਗੁੜ, ਤੇ ਦੇਖ ਸਕਦੇ ਆ। ਤੇ ਜਿਨ੍ਹਾਂ ਨੇ ਗੁੜ ਸ਼ੱਕਰ ਲਿਜਾਣਾ ਹੋਵੇ, ਚਾਹ ਪੀਣੀ ਹੋਵੇ ਗੁੜ ਵਾਲੀ ਔਰ ਸ਼ੱਕਰ ਲਿਜਾਣੀ ਹੋਵੇ ਤਾਂ ਗੁੜ ਸ਼ੱਕਰ ਵੀ ਤੁਹਾਨੂੰ ਇੱਥੋਂ ਮਿਲ ਜੂਗਾ। ਇਸ ਤਰ੍ਹਾਂ ਦੀ ਪੈਕਿੰਗ ਵਿੱਚ ਲੱਗਾ ਹੋਇਆ ਗੁੜ ਸ਼ੱਕਰ ਜੀ। ਤੇ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਇੱਧਰ ਮਖਾਣੇ ਤੁਹਾਨੂੰ ਪੈਕਿੰਗ 'ਚ ਮਿਲ ਜੂਗੇ ਇਸ ਤਰ੍ਹਾਂ ਦੇ। ਰਾਜਭੋਗ ਮਖਾਣਾ ਹੈ ਜਿਹੜਾ ਕਿ 250 ਰੁਪਏ ਦੀ ਪੈਕਿੰਗ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੀ। ਰਾਜਭੋਗ ਮਖਾਣੇ ਦੀ ਦੇਖ ਸਕਦੇ ਆ, 250 ਰੁਪਏ 'ਚ ਪੈਕਿੰਗ ਮਿਲ ਜੂਗੀ। ਤੇ ਲਓ ਜੀ, ਇਹ ਸੁੰਡ ਵਾਲੀ ਪੰਜੀਰੀ ਹੁੰਦੀ ਆ, ਪਿਓਰ ਸ਼ੁੱਧ ਦੇਸੀ ਘਿਓ ਦੀ ਪੰਜੀਰੀ ਹੈ ਇਹ। ਤੇ ਇਹ ਹੈਗੀ ਆ ਇਸ ਤਰ੍ਹਾਂ ਦੀ ਪੈਕਿੰਗ 140 ਰੁਪਏ 'ਚ ਤੁਹਾਨੂੰ ਇਸ ਤਰ੍ਹਾਂ ਦੀ ਪੈਕਿੰਗ ਮਿਲ ਜੂਗੀ। ਤੇ ਇਹ ਹੈਗੀ ਸੁੰਡ ਵਾਲੀ ਪੰਜੀਰੀ, ਤੇ ਦੇਖ ਸਕਦੇ ਆ ਸੁੰਡ ਵਾਲੀ ਪੰਜੀਰੀ ਆ। ਤੇ ਇਹ ਜਿਹੜੀ ਆ ਕੁੱਲੜ ਵਾ, ਕੁੱਲੜ ਜਿਹੜੀ ਹੁੰਦੀ ਆ ਤਿਲਾਂ ਵਾਲੀ ਕੁੱਲੜ, ਇਹ ਤੁਹਾਨੂੰ ਮਿਲ ਜੂਗੀ ਇਸ ਤਰ੍ਹਾਂ ਦੀ ਪੈਕਿੰਗ 'ਚ ਮਿਲ ਜੂਗੀ। ਤੇ ਲੋ ਜੀ, ਇਸ ਤਰ੍ਹਾਂ ਮੂੰਗੀ ਦੀਆਂ ਪਿੰਨੀਆਂ ਜਿਨ੍ਹਾਂ ਲਿਜਾਣੀਆਂ ਹੋਣ ਇਸ ਤਰ੍ਹਾਂ ਦੀ ਪੈਕਿੰਗ 'ਚ, ਇਹ ਹੈਗੀ 250 ਰੁਪਏ ਪੈਕਿੰਗ ਆ, ਤੇ ਤੁਸੀਂ ਲਿਜਾ ਸਕਦੇ ਆ। ਮੂੰਗੀ ਦੀਆਂ ਪਿੰਨੀਆਂ ਵੀ ਤੁਹਾਨੂੰ ਮਿਲ ਜੂਗੀਆਂ, ਜੇ ਜਿਹੜੇ ਮਤਲਬ ਘਰ ਦੇ ਵਿੱਚ ਪਿੰਨੀਆਂ ਨਹੀਂ ਬਣਾ ਸਕਦੇ। ਤਿਲ ਲੱਡੂ ਵੀ ਤੁਹਾਨੂੰ ਮਿਲ ਜੂਗੇ ਤੇ ਮੂੰਗੀ ਦੀਆਂ ਪਿੰਨੀਆਂ ਵੀ ਮਿਲ ਜੂਗੀਆਂ, ਤੇ ਰੇਟ ਇਹਨਾਂ 'ਤੇ ਲਿਖੇ ਹੋਏ ਆ। ਤੇ ਤਿਲ ਇਸ ਤਰ੍ਹਾਂ ਦੇ ਤਿਲ ਕੁੱਟੇ ਲਿਜਾਣੇ ਹੋਣ ਤੇ ਤਿਲ ਵੀ ਮਿਲ ਜੂਗੇ। ਤੇ ਤੁਹਾਨੂੰ ਇਸ ਤਰ੍ਹਾਂ ਸੁੰਡ ਵਾਲੀ ਪੰਜੀਰੀ ਜਿਹਨੂੰ ਕਿਹਾ ਜਾਂਦਾ ਆ, ਤੇ ਇਹ ਵੀ ਤੁਹਾਨੂੰ ਇੱਥੋਂ ਮਿਲ ਜੂਗੀ। ਤੇ ਤਿਲ ਵਾਲੇ ਲੱਡੂ ਮਿਲ ਜੂਗੇ, ਮੂੰਗੀ ਦੀਆਂ ਪਿੰਨੀਆਂ ਵੀ ਮਿਲ ਜੂਗੇ, ਤਿਲ ਲੱਡੂ ਵੀ ਮਿਲ ਜੂਗੇ ਜ਼ਰੂਰ।